ਥਾਣੇ ਸਦਰ ਪੱਟੀ ਪਰਚਾ ਰਜਿਸਟਰ ਹੋਇਆ ਸੀਗਾ ਇੱਕ ਸੌ ਸੰਤਾਲੀ ਬਟਾ ਚੌਵੀ, ਜਿਹਦੇ ਵਿੱਚ ਅ, ਜਿਹੜਾ ਮਦਈ ਹੈ ਉਹਦੀ ਕੁੱਟਮਾਰ ਕੀਤੀ ਸੀ ਕੀਤੀ ਗਈ ਸੀਗੀ ਦੋਸ਼ੀ ਗੁਰਵਿੰਦਰ ਸਿੰਘ ਵੱਲੋਂ। ਉਹਦੇ ਅ, ਉਹਦੇ ਖਿਲਾਫ ਐਫ ਆਈ ਆਰ ਰਜਿਸਟਰ ਹੁੰਦੀ ਹੈ ਤੇ ਮੁੜ ਕੇ ਜਦੋਂ ਪ- ਪੁਲਿਸ ਨੇ ਉਹਨੂੰ ਅਰੈਸਟ ਕੀਤਾ ਅ, ਤਿੰਨ ਚਾਰ ਦਿਨ ਪਹਿਲਾਂ, ਜਦੋਂ ਅ, ਮੁੜ ਕੇ ਜਦੋਂ ਅਰੈਸਟ ਹੋਈ ਹੈ ਉਹਦੀ, ਤੇ ਉਹਦੇ ਉਹਨੇ ਵੀ ਇੱਕ ਅ, ਜਿਹੜੀ ਜਾਲੀ ਸੱਟ ਆਪਣੇ ਲਾਈ ਹੋਈ ਸੀਗੀ। ਅ, ਜਦੋਂ ਉਹ ਅ, ਮੌਕੇ ਦੇ ਜਿਹੜੇ ਹਾਲਾਤ ਸੀਗੇ ਉਹ ਵੈਰੀ ਉਹ ਵੈਰੀਫਾਈ ਕੀਤੇ ਤੇ ਜਿਹੜੀ ਸੱਟ ਲੱਗਣੀ ਤਸਦੀਕ ਨਹੀਂ ਹੋ ਰਹੀ ਸੀਗੀ, ਤੇ ਜਦੋਂ ਇਹ ਇਹ- ਇਸ ਤੋਂ ਪੁੱਛਗਿੱਛ ਕੀਤੀ ਗਈ ਤੇ ਇਹ ਗੱਲ ਸਾਹਮਣੇ ਆਈ ਕਿ ਆ ਜਿਹੜਾ ਦੋਸ਼ੀ ਹੈ ਇਸ ਪਰਚੇ ਦਾ ਗੁਰਵਿੰਦਰ ਸਿੰਘ, ਇਹਨੇ ਆਪਣੇ ਜਾਲੀ ਸੱਟ ਲਗਵਾਈ ਗਈ ਸੀਗੀ। ਇਹਦੇ ਵਿੱਚ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਬੰਦਾ ਹੈ ਗੁਰਵਿੰਦਰ, ਇਹਨੇ ਹਰਪਾਲ ਸਿੰਘ ਨਾਮ ਦਾ ਅ, ਬੰਦਾ ਹੈ ਜਿਹੜਾ ਕਿ ਖੇਮਕਰਨ ਸਿਵਲ ਹਸਪਤਾਲ ਦੇ ਵਿੱਚ ਸੁਪਰਵਾਈਜ਼ਰ ਹੈ, ਉਹਨੂੰ ਕੰਟੈਕਟ ਕੀਤਾ ਜਾਲੀ ਸੱਟ ਬਣਵਾਉਣ ਲਈ। ਇਹਨਾਂ ਦਾ ਜਿਹੜਾ ਸੌਦਾ ਹੈ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਹੋਇਆ। ਗੁ- ਅ, ਹਰਪਾਲ ਸਿੰਘ ਨੇ ਅ, ਇੱਕ ਪ੍ਰਾਈਵੇਟ ਹਸਪਤਾਲ ਹੈ ਗੁਰੂ ਅਮਰ ਅਮਰਦਾਸ ਪਿੰਡ ਅਲਗੋਂ, ਉੱਥੇ ਇੱਕ ਅਸਿਸਟੈਂਟ ਲੱਗਿਆ ਸੀਗਾ ਮਨਦੀਪ ਸਿੰਘ, ਉਹਨੇ ਕੱਟ ਮਾਰ ਕੇ ਇਹਦੇ ਅ, ਅ, ਤਿੰਨ ਸੌ ਛੱਬੀ ਜਿਹੜੀ ਪੁਰਾਣੀ ਹੁੰਦੀ ਸੀ ਆਈਪੀਸੀ ਦੀ, ਉਹ ਝੂਠੀ ਬਣਾਉਣ ਲਈ ਇਹਨੇ ਕੱਟ ਲਾਇਆ ਤੇ ਹੱਡੀ ਬਾਹਰ ਕੱਢਤੀ। ਤੇ ਇਹਨਾਂ ਨੇ ਜਿਹੜੀ ਇਹਦੀ ਪੇਮੈਂਟ ਹੈ, ਇੱਕ ਉੱਥੇ ਹੀ ਅ, ਸਰਕਾਰੀ ਹਸਪਤਾਲ ਹੀ ਫੋਰਥ ਕਲਾਸ ਲੱਗਿਆ ਤੀਰਥ ਸਿੰਘ, ਉਹਦੇ ਖਾਤੇ 'ਚ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਤੇ ਮੁੜ ਕੇ ਜਿਹੜੀ ਕਿ ਅ, ਜਾਲੀ ਜਿਹੜੀ ਐਮਐਲਆਰ ਬਣਵਾਈ ਗਈ ਹੈ। ਇਹ ਤੋਂ ਅ, ਇਹਦੇ ਵਿੱਚ ਫਿਰ ਅਸੀਂ ਅ, ਵਾਧਾ ਜੁਰਮ ਕਰਕੇ ਕੇਸ ਦੇ ਵਿੱਚ ਫੋਰਜਰੀ ਦਾ ਜਿਹੜੀ ਰੈਲੀਵੈਂਟ ਧਾਰਾ ਹੈ, ਮੁੜ ਕੇ ਹਰਪਾਲ ਸਿੰਘ ਨੂੰ, ਮਨਦੀਪ ਸਿੰਘ, ਤੀਰਥ ਸਿੰਘ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਇਸ ਤੋਂ ਇੱਕ ਬੜਾ ਹੀ ਅ, ਜਿਹੜਾ ਕਿ ਜਾਲੀ ਸੱਟ ਲਾ ਕੇ ਅ, ਅ, ਝੂਠੇ ਝੂਠੇ ਪਰਚੇ ਕਰਾਉਣ ਦਾ ਜਿਹੜਾ ਰਿਵਾਜ ਸੀਗਾ, ਉਹ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ ਹੈ। ਤੇ ਇਹਦੇ ਵਿੱਚ ਸਾਨੂੰ ਹੋਰ ਵੀ ਉਮੀਦ ਹੈ, ਅਸੀਂ ਜਿਹੜੇ ਖਾਤੇ 'ਚ ਪੈਸੇ ਜਾ ਰਹੇ ਆ ਉਹਦੀ ਤਫਤੀਸ਼ ਕਰ ਰਹੇ ਹਾਂ ਕਿ ਉਹਦੇ ਵਿੱਚ ਹੋਰ ਕਿੱਥੋਂ ਕਿੱਥੋਂ ਪੈਸੇ ਆਏ ਆ ਤੇ ਹੋਰ ਕਿਹੜੇ ਕੇਸਾਂ ਦੇ ਵਿੱਚ ਜਿਹੜੀ ਕਿ ਇਹ ਜਾਲੀ ਸੱਟਾਂ ਜਿਹੜੀ ਬਣਵਾਈ ਗਈ ਹੈ ਤੇ ਹੋਰ ਕਿਹੜੇ ਕਿਹੜੇ ਬੰਦੇ ਇਸ ਗਿਰੋਹ ਦੇ ਵਿੱਚ ਇਨਵੋਲਵ ਨੇ, ਤੇ ਜੋ ਵੀ ਅੱਗੇ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਇਹ ਰੈਗੂਲਰ ਪੋਸਟ ਹੈ ਜਾਂ ਕੰਟਰੈਕਟ ਤੇ ਹੈ?
ਇਹ ਜੀ ਅ, ਜਾਂਚ ਦਾ ਵਿਸ਼ਾ ਹੈ। ਫਿਲਹਾਲ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਜਿਹੜੀ ਇਹਨਾਂ ਨੇ ਦੱਸੀ ਹੈ ਕਿ ਇਹ ਸੁਪਰਵਾਈਜ਼ਰ ਹੈ ਇੱਕ ਬੰਦਾ ਤੇ ਦੂਜਾ ਕਲਾਸ ਫੋਰ ਹੈ।